ਇਹ ਸ਼ਮਸ਼ਾਨ ਘਾਟ ਦੀਆਂ ਖਾਲੜੇ ਬਾਜ਼ਾਰ ਦੀ ਪੰਚਾਇਤ ਦੇ ਵਿੱਚ ਆਉਂਦਾ ਸ਼ਮਸ਼ਾਨ ਘਾਟ। ਕਾਫੀ ਵਾਰ ਵੀਡੀਓ ਪਾਈਆਂ, ਪਰ ਹੁਣ ਉਹ ਜਿਹੜੇ ਆ ਵੀਰ ਕੰਮ ਕਰਦੇ ਆ ਨਾ, ਤੇ ਆਵੇ ਪੰਨੀਆਂ ਪਈਆਂ, ਇਹ ਜਿਹੜਾ ਕੰਮ ਕਰਦੇ ਆ ਹੁਣ ਅੱਗੇ ਨੂੰ ਥੋੜਾ ਜਿਹਾ ਇਹ ਵੀ ਪਾਣੀ ਪੂਣੀ ਰਹਿਣ ਦਿੰਦੇ ਆ, ਬਾਕੀ ਚੀਜ਼ਾਂ ਨੂੰ ਸਾਂਭ ਜਾਂਦੇ ਕਿ ਵੀਡੀਓ ਬਣ ਜਾਂਦੀਆਂ। ਆਹ ਸਾਰਾ ਵੇਖੋ, ਇਹ ਖਾਲੜਾ ਦਾ ਸ਼ਮਸ਼ਾਨ ਘਾਟ ਬਾਜ਼ਾਰ ਵਾਲਾ। ਨਸ਼ਾ ਆਂਦੇ ਮੁੱਕ ਗਿਆ। ਜੇ ਨਸ਼ੇ ਦੀ ਗੱਲ ਕਰਦੇ ਆ ਤੇ ਆਂਦੇ ਝੂਠ ਮਾਰਦੇ ਆ, ਇਹ ਨਜਾਇਜ਼ ਵੀਡੀਓ ਪਾਉਂਦੇ ਆ। ਆਹ ਤੁਸੀਂ ਵੇਖੋ ਟੀਕੇ, ਯਾਰ ਨਜਾਇਜ਼ ਨਜਾਇਜ਼ ਕੌਣ ਪਾਊ ਵੀਡੀਓ ਕੋਈ? ਆਹ ਦੇਖੋ, ਇਹ ਜਾਂ ਮੈਂ ਘਰੋਂ ਲਿਆਇਆ ਹੈਂ, ਇਹ ਖਾਲੜਾ ਦੀ ਆ ਵੀਡੀਓ ਸ਼ਮਸ਼ਾਨ ਘਾਟ ਦੀ। ਪਰ ਮੇਰੀ ਬੇਨਤੀ ਹੈ ਕਿ ਆਪਾਂ ਨਸ਼ਾ ਨਸ਼ਾ ਕਹਿਤਾ ਜੀ ਬੰਦ ਹੋਇਆ, ਕੋਈ ਬੰਦ ਨਹੀਂ ਹੋਇਆ। ਹਾਲਾਤ ਦੇਖ ਲਓ, ਖਾਲੜਾ ਦੀ ਵੀਡੀਓ ਹੈ ਜੀ ਸ਼ਮਸ਼ਾਨ ਘਾਟ ਦੇ। ਅੱਗੇ ਵੀ ਤਿੰਨ ਚਾਰ ਵੀਡੀਓ ਪਈਆਂ, ਉਹ ਮੈਂ ਸਾਰੀ ਅਪਡੇਟ ਮੈਂ ਪਾਉਂਗਾ। ਤੇ ਬੇਨਤੀ ਹੈ ਕਿ ਸਰਦਾਰ ਸਰਵਨ ਸਿੰਘ ਜੀ ਧੋਣ ਸਾਹਿਬ ਬਹੁਤ ਵਧੀਆ ਇਨਸਾਨ ਆ, ਇੱਥੇ ਥੋੜ੍ਹਾ ਜਿਹਾ ਪਰਹੇਜ਼ ਕੀਤਾ ਜਾਵੇ, ਇੱਥੇ ਥੋੜ੍ਹਾ ਜਿਹਾ ਨੱਥ ਕੱਸੀ ਜਾਵੇ। ਖਾਲੜਾ ਪਿੰਡ ਦਾ ਸ਼ਮਸ਼ਾਨ ਘਾਟ ਆ, ਉੱਥੋਂ ਸੌਰੀ ਬਾਜ਼ਾਰ ਦਾ ਸ਼ਮਸ਼ਾਨ ਘਾਟ ਆ ਇਹ। ਅੱਗੇ ਵੀ ਕਾਫੀ ਵਾਰ ਇੱਥੇ ਵੀਡੀਓ ਪੈ ਚੁੱਕੀਆਂ ਇਸ ਏਰੀਆ ਦੀਆਂ। ਧੰਨਵਾਦ।